بس میں ਤੁਹਾਨੂੰ ਇਹ ਕਹਿਣੀ ਚਾਹੁੰਦਾ ਕਿ ਮੈਂ 13 ਦੇ ਵਿੱਚ 213 ਚ ਅਮਰੀਕਾ ਦੀ ਆਪਣੀ ਸਿਟੀ ਜਿਪਸ ਛੱਡ ਕੇ ਮੈਂ ਪੰਜਾਬ ਦੇ ਵਾਸਤੇ ਮਤਲਬ ਜਿਹੜਾ ਪੰਜਾਬ ਦੀ ਜੰਗ ਲੜਨ ਵਾਸਤੇ ਆਪਣੇ ਬੱਚਿਆਂ ਨੂੰ ਕੈਲੀਫੋਰਨੀਆ ਤੇ ਛੱਡ ਕੇ ਮੈਂ ਵਾਪਸ ਆਇਆ। ਉਹ ਦਬਨ ਜਿਲੋਂ ਦਾ ਆਇਆ। ਮੈਂ ਆਮ ਆਦੀ ਪਾਰਟੀ ਦੇ ਵਿੱਚ ਕਰੀਬ 26 ਦਸੰਬਰ 2015 ਵਿੱਚ ਸ਼ਾਮਲ ਹੋਇਆ ਸੀਗਾ। ਉਹ ਮੈਂ ਅੱਜ ਤੱਕ ਕਦੇ ਵੀ ਇੱਕ ਵੀ ਛੁੱਟੀ ਨਹੀਂ ਕੀਤੀ। 26 ਘੰਟੇ ਲਗਾਤਾਰ ਪਾਰਟੀ ਲਈ ਕੰਮ ਕਰਦਾ ਰਿਹਾ। ਸਾਦੇ ਤੋਂ ਬਹੁਤ سارے ਸਾਥੀ ਕਈ ਵਾਰ ਮੇਰੀ ਇੰਟਰਵਿਊ ਕਰਕੇ ਗਏ ਕਈ ਵਾਰ ਉਹ ਪਹਿਲਾਂ ਵੀ ਮੈਨੂੰ ਪੁੱਛਦੇ ਹੁੰਦੇ ਸੀਗੇ ਕਿ ਮਹਿਕਮੇ ਘਟਗੇ ਜੀ ਵਧਗੇ ਜੀ ਕੀ ਹੋਇਆ ਜੀ ਸੋ ਮੈਂ ਤੁਹਾਨੂੰ ਅੱਜ ਵੀ ਕਲੀਅਰ ਕਰਨੀ ਚਾਹੁੰਦਾ ਕਿ ਮੈਂ ਉਹ ਸਿਆਸੀ ਲੀਡਰ ਨਹੀਂ ਹਾਂ ਜਿਹੜਾ ਮਹਿਕਮਿਆਂ ਦੇ ਪਿੱਛੇ ਫਿਰਦਾ ਹੋਵੇ ਮੈਂ ਜਦੋਂ ਆਇਆ ਸੀਗਾ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਸੀਗਾ ਆਮ ਆਦਮੀ ਪਾਰਟੀ ਦਾ ਸਿਪਾਹੀ ਸੀਗਾ ਅੱਜ ਵੀ ਆਮ ਆਦਮੀ ਪਾਰਟੀ ਦਾ ਸਿਪਾਹੀ ਆ ਆਮ ਆਦਮੀ ਪਾਰਟੀ ਦਾ ਵਰਕਰ ਆ ਔਰ ਵਫਾਦਾਰ ਸਿਪਾਹੀ ਆ ਆਪਣੀ ਪਾਰਟੀ ਦਾ ਆਪਣੇ ਕੌਮੀ ਕੰਮਿੰਨਰ ਦਾ ਅਰਵਿੰਦ ਕੇਰਿਵਾਲ ਜੀ ਦਾ ਉਹਨਾਂ ਕਰਕੇ ਮੈਂ ਛੱਡ ਕੇ ਆਇਆ ਸੀ ਪਾਰਟੀ ਔਰ ਮਾਨ ਸਾਹਿਬ ਦਾ ਮੈਂ ਸਦਾ ਹੀ ਰਿਣੀ ਵੀ ਰਹੂੰਗਾ ਧੰਨਵਾਦ ਵੀ ਉਹਨਾਂ ਦਾ ਉਹਨਾਂ ਨੇ ਮੈਨੂੰ ਕਰੀਬ 3.5 ਸਾਲ ਜਿਹੜਾ ਉਹ ਕਹਿਣ ਦੇ ਵਿੱਚ ਜਿਹੜਾ ਮੌਕਾ ਦਿੱਤਾ ਉਹਨਾਂ ਲਈ ਮੈਂ ਸਦਾ ਹੀ ਰਿੜੀ ਰਹੂੰਗਾ ਮੈਂ ਜਦੋਂ ਮੈਨੂੰ ਪਹਿਲਾ ਮਹਿਕਮਾ ਦਿੱਤੇ ਸੀਗੇ ਮੈਂ ਉਦੋਂ ਜਦੋਂ ਮੇਰੇ ਕੋਲ ਪੰਚਾਇਤੀ ਰਾਜ ਵਾਲਾ ਮਹਿਕਮਾ ਸੀਗਾ ਮੈਂ 11000 ਏਕੜ ਜ਼ਮੀਨ ਜਿਹੜੀ ਉਹ ਪੰਜਾਬ ਨੂੰ ਛਡਾ ਕੇ ਦਿੱਤੀ ਮੈਂ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਦਾ ਪਹਿਲਾ ਪੋਲੀਟਿਕਲ ਲੀਡਰ ਆ ਜਿਨੇ ਆਪਣੇ ਸੂਬੇ ਦੀ ਲੋਕਾਂ ਵੱਲੋਂ ਬੱਲੀ 11000 ਏਕੜ ਜ਼ਮੀਨ ਜਿਹੜੀ ਹੈ ਉਹ ਛਡਵਾਈ ਉਦੋਂ ਦੀ ਉਸ ਸਮੇਂ ਕੀਮਤ ਜਿਹੜੀ ਸੀਗੀ ਉਹ 2700 ਕਰੋੜ ਦੇ ਕਰੀਬ ਸੀਗੀ ਉਸ ਤੋਂ ਬਾਅਦ ਮਾਨਜੋਗ ਮੁਖੰਤੀ ਸਾਹਿਬ ਨੇ ਮੇਰੀ ਡਿਊਟੀ ਐਨਆਰਆਈ ਡਿਪਾਰਟਮੈਂਟ ਦੇ ਉੱਤੇ ਲਈ ਕਿਉਂਕਿ ਮੈਂ ਐਨਆਰਆਈ ਸੀਗਾ ਅਤੇ ਮੈਂ ਪਿਛਲੇ 2 ਸਾਲਾਂ ਦੇ ਵਿੱਚ ਤਰੀਬ ਕੋਈ 4000 ਐਨਆਰਆਈ ਦਾ ਕੇਸ ਜਿਹੜਾ ਉਹ ਮੈਂ ਹੱਲ ਕੀਤਾ ਪਹਿਲਾ 9 ਐਨਆਰਆਈ ਮਿਲਿਸ ਉਸ ਤਰ੍ਹਾਂ ਕਰਾਈਆਂ ਫਿਰ ਪਿਛਲੇ ਦਸੰਬਰ ਤੋਂ ਆਨਲਾਈਨ ਮਿਲਿਸ ਜਿਹੜੇ ਲੋਕਾਂ ਨੇ ਬਾਹਰ ਬੈਠੇ ਐਨਆਰਆਈ ਨੇ ਆਪਣੇ ਕੇਸ ਦੱਸੇ ਉਹਨਾਂ ਦਾ ਮੈਂ ਹੱਲ ਕੀਤਾ ਸੋ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਮੈਂ ਪੰਜਾਬ ਵਾਸਤੇ ਆਇਆ ਸੀਗਾ ਪੰਜਾਬ ਵਾਸਤੇ ਮੇਰੀ ਜੰਗ ਜਿਹੜੀ ਆ ਉਹ ਜਾਰੀ ਰਹੂਗੀ ਮੈਂ ਪੰਜਾਬ ਲਈ ਪੰਜਾਬ ਦੇ ਅੰਦਰ ਜਿਹੜੀਆਂ ਕਾਲੀਆਂ ਤਾਕਤਾਂ ਉਹਨਾਂ ਦੇ ਖਿਲਾਫ ਜਿਹੜੀ ਮੇਰੀ ਜੰਗ ਹੈ ਡਰਗ ਨੀਲਾ ਦੇ ਖਿਲਾਫ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਉਹ ਮੇਰੀ ਮਿਹਨਤ ਜਿਹੜੀ ਆ ਜਾਰੀ ਰਹੂਗੀ ਮੈਂ ਆਪਣੀ ਪਾਰਟੀ ਜਿੱਦਾਂ ਪਹਿਲੇ 10 ਸਾਲ ਤੋਂ ਕੰਮ ਕੀਤਾ ਉਸੇ ਤਰ੍ਹਾਂ ਹੀ ਜਿੰਨੇ ਤੱਕ ਮੇਰਾ ਆਖਰੀ ਦਮ ਹੈ ਜਿੰਨਾ ਤੱਕ ਮੇਰਾ ਆਖਰੀ ਸਾਹ ਹੈ ਉਹਨਾਂ ਤੱਕ ਮੈਂ ਪੰਜਾਬ ਲਈ ਪੰਜਾਬੀਆਂ ਲਈ ਪੰਜਾਬੀ ਛੇ ਦੁਨੀਆ ਦੇ ਕਹੇ ਵੀ ਹਿੱਸੇ 'ਚ ਬੈਠੇ ਆ ਮੈਂ ਉਹਨਾਂ ਲਈ ਆਪਣੀ ਜੰਗ ਜਿਹੜੀ ਆ ਲੜਾਈ ਜਿਹੜੀ ਆ ਮੈਂ ਜਾਦੀ ਰੱਖੂਗਾ ਪੰਜਾਬ ਲਈ ਲੜਦਾ ਰਹੂਗਾ ਜੋ ਵੀ ਪੰਜਾਬ ਲਈ ਆਵਾਜ਼ ਬੁਲੰਦ ਕਰਨੀ ਪਈ ਉਹ ਮੈਂ ਕਰਦਾ ਦਊਗਾ ਸੋ ਮੈਂ ਆਪਣੇ ਕੌਮੀ ਕਦਮੀਨਰ ਦਾ ਅਦਵਿੰਦ ਕੇਰਿਵਾਜੀ ਦਾ ਔਰ ਪੰਜਾਬ ਦੇ ਮਾਨਯੋਗ ਮੁਖੰਤੀ ਸਾਹਿਬ ਦਾ ਇੱਕ ਵਾਰ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ 3.5 ਸਾਲ ਮੌਕਾ ਦਿੱਤਾ ਔਰ ਮੈਂ ਮਿਹਨਤ ਕਰਕੇ ਜਿੰਨੇ ਜੋਗਾ ਮੈਂ ਸੀਗਾ ਮੈਂ ਮਿਹਨਤ ਕਰਕੇ ਆਪਣੇ ਕੰਮ ਦੀ ਜਿਹੜੀ ਪੂਰੀ ਆਪਣੇ ਕੰਮ ਦੇ ਨਾਲ ਇਨਸਾਫ ਕੀਤਾ ਜੋ ਵੀ ਕੰਮ ਸਰਕਾਰ ਨੇ ਦਿੱਤਾ ਉਸ ਕੰਮ ਨੂੰ ਮੈਂ ਲਗਾਤਾਰ ਕਰਦਾ ਰਿਹਾ ਮੇਰਾ ਹਲਕਾ ਨਾਲਾ ਅਨਾਲੇ ਦੇ ਲੋਕਾਂ ਨੇ ਮੈਨੂੰ ਵੋਟਾਂ પાਕੇ ਚੁਣਿਆ ਉਸ ਹਲਕੇ ਲਈ ਮੇਰੀ ਆਪਣੀ ਜਿੰਦ ਜਾਨ ਮੇਰੇ ਪਰਿਵਾਰ ਦੀ ਮੇਰੀ ਆਪਣੀ ਜਿੰਦ ਜਾਨ ਜਿਹੜੀ ਆ ਉਹਦੇ ਵਿਕਾਸ ਲਈ ਮੈਂ ਆਜ਼ਾਦ ਦੇਣ ਇੱਕ ਕੀਤਾ ਆ ਇੱਕ ਕਰਕੇ ਰੱਖੂਗਾ ਔਰ ਮੈਂ ਆਪਣੇ ਹਲਕੇ ਨੂੰ ਪੰਜਾਬ ਦਾ ਨੰਬਰ 1 ਹਲਕਾ ਜਿਹੜਾ ਉਹ ਬਣਾਉਂਗਾ ਵਿਕਾਸ ਦੇ ਪੱਖੋਂ ਕੋਈ ਵੀ ਜਿਹੜੀ ਘਾਟਵਾਦ ਨਾ ਰਹੇ ਅਨਾਲੇ ਵਿੱਚ ਅਗਲੇ 1.5 ਸਾਲ ਜਿਹੜਾ ਬਾਕੀ ਸਮਾਂ ਅਜ ਨਾਲੇ ਵਿੱਚ ਬੈਠ ਕੇ ਅਜ ਨਾਲੇ ਦੀ ਲੋਕਾਂ ਦੀ ਜਿਹੜੀ ਸੇਵਾ ਕਰੂੰਗਾ ਜਿੱਥੇ ਵੀ ਕਿਤੇ ਪਾਰਟੀ ਨੂੰ ਫਿਰ ਵੀ ਕਿੱਥੇ ਜਦੋਂ ਵੀ ਕਿਤੇ ਲੋੜ ਪਊਗੀ ਪਾਰਟੀ ਜਦੋਂ ਵੀ ਪਾਰਟੀ ਵਿੱਚ ਕਿਤੇ ਵੀ ਕੋਈ ਡਿਊਟੀ ਲਾਊਗੀ ਤੇ ਆਪਣੀ ਡਿਊਟੀ ਜਿਹੜੀ ਹੈ ਉਹ ਪੂਰੀ ਤਨਦੇਹੀ ਦੇ ਨਾਲ ਜਿਹੜੀ ਨਿਭਾਵਾਂਗਾ ਬਸ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਸੀਗਾ ਕਿ ਮੈਂ ਮੈਂ ਤੁਹਾਡੇ ਸੂ ਪੂਰੇ ਦੁਨੀਆ ਦੇ ਪੰਜਾਬੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਤੁਹਾਡਾ ਪੁੱਤਰ ਤੁਹਾਡਾ ਭਰਾ ਪੰਜਾਬ ਨੂੰ ਕਦੀ ਪਿੱਠ ਨਹੀਂ ਦੇ ਦਊਗਾ ਮੈਂ ਪੰਜਾਬ ਦਾ ਜੰਮਿਆ ਮੈਂ ਪੰਜਾਬ ਦੇ ਪ੍ਰਸਿੱਧ ਕਿਸਾਨ ਹਾਸ਼ਮ ਸ਼ਾਹ ਦੇ ਪਿੰਡੇ ਜੰਮਿਆ ਮੈਂ ਆਪਣੀ ਹਿੰਮਤ ਜਿਹੜੀ ਹੈ ਹਾਸ਼ਮ ਫਤਿਹ ਨਸੀਬ ਤਿੰਨਾਂ ਨੂੰ ਜਿੰਨਾ ਹਿੰਮਤ ਨੂੰ ਯਾਦ ਬਣਾਇਆ ਮੈਂ ਆਪਣੀ ਹਿੰਮਤ ਆਖਰੀ ਦਮ ਤੱਕ ਪੰਜਾਬ ਲਈ ਲਾਉਂਦਾ ਰਹੂੰਗਾ ਆਪਣੇ ਹਲਕੇ ਲਈ ਲਾਉਂਦਾ ਦਊਂਗਾ ਪੰਜਾਬ ਨੂੰ ਕੋਈ ਤਤੀਵਾ ਨਾ ਲੱਗੇ ਇਹਦੇ ਲਈ ਮੈਂ ਆਪਣੀ ਜੰਗ ਜਿਹੜੀ ਹੈ ਉਹ ਜਾਰੀ ਰੱਖੂੰਗਾ ਬਸ ਮੈਂ ਤੁਹਾਨੂੰ ਇਹਦੀ ਗੱਲ ਹੀ ਕਹਿਣੀ ਚਾਹੁੰਦਾ ਸੀਗਾ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਸਵਾਲ 11 ਸੈਂਟ ਵਿੱਚ ਸਭ ਤੇ ਹੈ ਕਿ ਆਖਿਰਕਾਰ ਕਾਰਨ ਕੀ ਰਿਹਾ ਤੁਹਾਡੀ ਕਾਰਗੁਜ਼ਾਰੀ ਜਾਂ ਕੋਈ ਪੋਲੀਟੀਕਲ ਕਾਰਨ ਹੋਇਆ ਕੀ ਐ ਸਾ ਕਿ ਇੱਕ ਢੋਲੀ ਢੋਲੀ ਕਰਕੇ ਪਹਿਲਾਂ ਤੁਹਾਡਾ ਮਹਿਕਮਾ ਗਿਆ ਸੀ ਨფერ ਮਹਿਕਮਾ થઈ ਨਹੀਂ ਸੀ ਹੁਣ ਐਨਆਰਆਈ ਮਹਿਕਮਾ ਵੀ ਵਾਪਸ ਲੈ ਕੇ ਅਸੀਂ ਨਹੀਂ ਨਹੀਂ ਕੋਈ ਗੱਲ ਨਹੀਂ ਦੇਖੋ 92 95 ਹੁਣ 96 ਐਮਐਲਏ ਹਰ ਇੱਕ ਨੂੰ ਮੌਕਾ ਮਿਲਣਾ ਚਾਹੀਦਾ ਜਿੱਦਾਂ ਅੱਜ ਸੰਜੀਵ ਜੀ ਨੂੰ ਮਿਲਿਆ ਹਾਦਕ ਨੂੰ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ ਸਾਨੂੰ ਸਾਡੇ 3 ਸਾਲ ਜਿਆਦਾ ਮੌਕੇ ਮਿਲ ਗਿਆ ਹੋਰ ਕੀ ਚਾਹੀਦਾ ਪਰ ਕਾਰਨ ਕੀ ਨਹੀਂ ਦੇ ਕਾਰਨ ਤੇ ਵੇਖੋ ਕਾਰਨ ਵੇਖੋ ਇਸ ਕਹਿ ਰਿਹਾ ਕਿ 11 ਹਜ਼ਾਰ ਇਕੱਤਰ ਜਗ੍ਹਾ ਤੁਸੀਂ ਵੈਲੀ ਕਰਾਈ 4000 ਮਸਲੇ ਤੁਸੀਂ ਐਲ ਆਰ ਆਈ ਤੁਸੀਂ ਜਿਹੜੇ ਨੇ ਕੀਤੇ ਨੇ ਸੋਲਵ ਕੀਤੇ ਨੇ ਪਰ ਫਿਰ ਵੀ ਕੀ ਲੱਗਦਾ ਕਿ ਇਹ ਨਤੀਜਾ ਸਹੀ ਹੈ ਫਿਰ ਉਸ ਨਹੀਂ ਦੇ ਕੋਈ ਗੱਲ ਇਹ ਨਤੀਜਾ ਕਾਦਾ ਪਾਰਟੀ ਹੋਰ ਕਿਤੇ ਡਿਊਟੀ ਲਾਉ ਫੇਰ ਕਰ ਦੇਵਾਂਗੇ ਗੱਲ ਕੀ ਹੋਈ ਆਪਣੇ ਤਾਂ ਸਾਮਾਲੇ ਬੰਦੇ ਆ ਉਹ ਸਵਾਲ ਫਿਰ ਉੱਥੇ ਹੀ ਖੜਾ ਹੈ ਕਿ ਕਾਰਨ ਕੀ ਸਮਝਦੇ ਹੋ ਕਾਰਨ ਕੀ ਤੁਸੀਂ ਵੇਖੋ ਵੇਖੋ ਕਾਰਨ ਜਿਹੜਾ ਇਹ ਤਾਂ ਪਾਰਟੀ ਹਾਈ ਕਮਾਂਡ ਨੂੰ ਪਤਾ ਹੋ ਸਕਦਾ ਪਰ ਮੇਰਾ ਖਿਆਲ ਆ ਕਿ ਸੰਜੀਵ ਜੀ ਨੂੰ ਅਜਾ ਨਾ ਰਹੀ ਮਹਿਕਮਾ ਦਿੱਤਾ ਉਹ ਮੇਰੇ ਤੋਂ ਵਧੀਆ ਚਲਾਉਣਗੇ ਜੋ ਮੈਨੂੰ ਲੱਗਦਾ ਔਰ ਮੈਨੂੰ ਲੱਗਦਾ ਕਿ ਪਾਰਟੀ ਦੇ ਸਾਰੇ ਵਰਗਾਂ ਨੂੰ ਬਾਰੀ-ਬਾਰੀ ਮੰਤਰੀ ਜਿਹੜਾ ਬਣਾਉਣਾ ਚਾਹੀਦਾ ਜਿਦਾ ਵੀ ਜਿਹੜਾ ਵੀ ਬੰਦਾ ਕੰਮ ਕਰ ਸਕਦਾ ਉਹਨੂੰ ਮੌਕਾ ਦੇਣਾ ਚਾਹੀਦਾ ਤੁਹਾਨੂੰ ਸਿਗਨਲ ਮਿਲ ਗਿਆ ਸੀ ਪਹਿਲਾਂ ਕਿ ਤੁਹਾਡਾ ਸਹਿਮਾ ਲਿਆ ਜਾ ਦੇਖੋ ਮੈਂ ਮੈਂ ਤੁਹਾਨੂੰ ਕਈ ਵਾਰ ਫਿਰ ਮੈਂ ਤੁਹਾਨੂੰ ਦਰਉਂਦਾ ਜੀ ਮੈਂ ਕਈ ਵਾਰ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਮੈਂ ਮਹਿਕਮੇ ਵਾਲੀ ਲੜਾਈ ਦੇ ਵਿੱਚ ਨਹੀਂਗਾ ਮੇਰੀ ਲੜਾਈ ਸੈਪਰਟ ਹੈ ਮੈਂ ਪੰਜਾਬ ਲਈ ਲੜਨਾ ਚਾਹੁੰਦਾ ਪੰਜਾਬ ਦੀ ਮੇਰੀ ਲੜਾਈ ਹੈ ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਈ ਸੀਗਾ ਮੈਂ ਜਿਹੜਾ 10 ਸਾਲ ਕੰਮ ਕੀਤਾ ਮੈਂ 1 ਘੰਟਾ ਵੀ ਛੁੱਟੀ ਦੀ ਲਈ ਅੱਗੋਂ ਵੀ ਇਸੇ ਤਰ੍ਹਾਂ ਆਪਣਾ ਕੰਮ ਜਿਹੜਾ ਜਾਰੀ ਰੱਖੂੰਗਾ ਕੋਈ ਗੱਲ ਨਹੀਂ ਕੋਈ ਨਹੀਂ ਕੋਈ ਨਹੀਂ ਦੇ ਦੇ ਬਿੰਦੂ ਵੇਖੋ ਮੈਂ ਤਾਂ ਸਰ ਉਹ ਮੈਂ ਤੇ ਫੈਦਿਕ ਕਈ ਵਾਰਾ ਕਿਹਾ ਸੀਗਾ ਕਿ ਫੈਰ ਹੋਰ ਕਿਸੇ ਨੂੰ ਬਣਾਓ ਜਿਹਨੂੰ ਮਰਜ਼ੀ ਬਣਾ ਲਓ ਕੋਈ ਗੱਲ ਨਹੀਂ ਮੈਂ ਤਾਂ ਕੰਮ ਕਰਨਾ ਵਾ ਹੁਣ ਅਸਤੀਫਾ ਕਦੋਂ ਮੰਗਿਆ ਗਿਆ ਨਹੀਂ ਨਾ ਅੱਜ ਦਿੱਤਾ ਅੱਜ ਦਿੱਤਾ ਮੈਂ ਅਸਤੀਫਾ ਕੋਈ ਇੱਕੀ ਦਾ ਫੋਨ ਆਇਆ ਕਿ ਅਸਤੀਫਾ ਨਹੀਂ ਨਹੀਂ ਅਸਤੀਫਾ ਤਾਂ ਜਾਂ ਮੁਖਵੰਤੀ ਸਾਹਿਬ ਨੂੰ ਦੇਣਾ ਹੈ ਅਸਤੀਫਾ ਤਾਂ ਆਪਣੇ ਮਨ ਜੋ ਮੁਖਵੰਤੀ ਸਾਹਿਬ ਨੂੰ ਦੇਣਾ ਸੀਗਾ ਮੈਂ ਤੁਹਾਨੂੰ ਮੇਰੇ ਵੱਲੋਂ ਦਿੱਤਾ ਹੈ ਜਾਂ ਪਾਰਟੀ ਨੇ ਮੰਗਿਆ ਮੈਂ ਆਪਣੇ ਵੱਲੋਂ ਦਿੱਤਾ ਜਾਂ ਮੈਂ ਥੋੜੀ ਕੋ ਗੱਲ ਮੈਨੂੰ ਕਿਹਾ ਕਿ ਹੋਰ ਕਿ ਬੰਦੇ ਨੂੰ ਮੌਕਾ ਦੇਣਾ ਮੈਂ ਕਿਹਾ ਦਿਓ ਜੀ ਕੋਈ ਗੱਲ ਨਹੀਂ ਮੋਖੀ ਸਾਹਿਬ ਇਹ ਗਿਆ ਕਿ ਹੋਰ ਕਿਸ ਨੂੰ ਮੌਕਾ ਹਾਂ ਹਾਂ ਬਿਲਕੁਲ ਹੋਰ ਮੈਂ ਕਹਿੰਦਾ ਕਿ ਸਭ ਨੂੰ ਮੌਕਾ ਮਿਲਣਾ ਚਾਹੀਦਾ ਤੁਹਾਨੂੰ ਇਹ ਕਿਹਾ ਗਿਆ ਕਿ ਕਿਸੇ ਹੋਰ ਨੂੰ ਮੌਕਾ ਦੇਣਾ ਤੁਸੀਂ ਅਸਤੀਫਾ ਦੇ ਦਿਓ ਬਿਲਕੁਲ ਮੈਂ ਕਿਹਾ ਤੁਹਾਨੂੰ ਹੋਰ ਕੰਮ ਦੇਦਾ ਮੈਂ ਕਿਹਾ ਠੀਕ ਹੈ ਮੰਤਰੀ ਸਾਹਿਬ 16 ਵੈਸੇ ਮੰਤਰੀ ਹੈਗੇ ਨੇ ਹੁਣ ਉਹ ਹੁਣ ਸੰਜੀਵ ਉਹਨਾ ਬਣ ਵੀ ਗਏ ਨੇ ਤਾਂ ਵੀ 16 ਹੀ ਰਹੇ ਤੁਸੀਂ ਬਾਹਰ ਹੋ ਗਏ ਹਾਂਜੀ ਹਾਂਜੀ ਦੋ ਤਾਂ ਚੇਅਰ ਹੋਣੀ ਖਾਲੀ ਪਈਆਂ ਸੀ ਤਾਂ ਅਡਜਸਟ ਕੀਤਾ ਜਾਣਾ ਹੁੰਦਾ ਤਾਂ ਅਡਜਸਟ ਕੀਤਾ ਜਾਣਾ ਮੈਂ ਮੈਂ ਕਿਦੋਂ ਕਹਾਂ ਵੀ ਉਹ ਅਡਜਸਟ ਕਰਨਾ ਨਾ ਤੁਸੀਂ ਮੁੱਖ ਮੰਤਰੀ ਤੇ ਬੜੇ ਕਰੀਬੀ ਮੰਨੇ ਜਾਂਦੇ ਹੋ ਤੁਹਾਡੀ ਯਾਰੀ ਅੱਜ ਦੀ ਨਹੀਂ ਸਰਕਾਰ ਦੀ ਨਹੀਂ ਤੁਹਾਡੀ ਤਾਂ ਬੜੀ ਪੁਰਾਣੀ ਯਾਰੀ ਆ ਕਿ ਇਸੇ ਚੀਜ਼ ਦਾ ਖਾਮਿਆਜ਼ਾ ਤੁਹਾਨੂੰ ਨਹੀਂ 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 ਮੈਂ ਅਰਵਿੰਦ ਜੀ ਦੇ ਬਹੁਤ ਕਰੀਬੀ ਹਾਂ ਮੈਂ ਅਰਵਿੰਦ ਜੀ ਦੇ ਨਾਲ ਕੇ ਅਮਰੀਕਾ ਛੱਡ ਕੇ ਆਇਆ ਸੀ ਭਗਵੰਤ ਮਾਨ ਹੋਣੀ ਮੇਰੇ ਮਤਲਬ ਜਿਹੜੇ 92 ਦੇ ਦੋਸਤ ਹੈ ਜਿੰਨੀ ਮੇਰੀ 92 ਦੇ ਉੱਤੇ ਦੋਸਤੀ ਹੀ ਉਨੀ ਅੱਜ ਹੈ ਦੋਸਤੀ ਵਾਲਾ ਕੋਈ ਚੈਪਟਰ ਉਹ ਨਹੀਂ ਹੈ ਪਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੁੱਖ ਮੰਤਰੀ ਨੇ ਵੇਖੋ ਮੁੱਖ ਮੰਤਰੀ ਸਾਹਿਬ ਨੇ ਇਹ ਦੇਖਣਾ ਹੁੰਦਾ ਜੇ ਜਦ ਮੇਰੀ ਜਗ੍ਹਾ ਤੇ ਹੋਰ ਕੋਈ ਚੰਗਾ ਬੰਦਾ ਕੰਮ ਕਰ ਦੂ ਫਿਰ ਕੀ ਹੋ ਗਏ ਉਹ ਲਾਇਆ ਨਹੀਂ ਨਾ ਜਦੋਂ ਮੈਂ ਆਇਆ ਸੀ ਸਾਥ ਸਾਥ ਜਦੋਂ ਮੈਂ ਆਇਆ ਸੀਗਾ ਮੈਂ ਪਾਰਟੀ ਨੂੰ ਇਹ ਕਹਿ ਕੇ ਥੋੜਾ ਆਇਆ ਕਿ ਮੈਨੂੰ ਐਮਐਲਏ ਬਣਾਓ ਮੈਨੂੰ ਮੰਤਰੀ ਬਣਾਓ ਮੈਨੂੰ ਆ ਉਹ ਅਹੁਦਾ ਦਿਓ ਮੈਨੂੰ ਫਲਾਨਾ ਸਾਥ ਮੈਂ ਤਾਂ ਪੰਜਾਬ ਲਈ ਕੰਮ ਕਰਨ ਆਇਆ ਸੀ ਚਲੋ ਪਾਰਟੀ ਨੇ ਮੌਕਾ ਦਿੱਤਾ ਐਮਐਲਏ ਬਣ ਕੇ ਪਾਰਟੀ ਨੇ ਮੌਕਾ ਦਿੱਤਾ ਤੇ ਮੁੜ ਕੇ ਜਿਹੜਾ ਮੰਤਰੀ ਬਣ ਗਏ ਪਰ ਤਾਰੀਕਾ ਸਾਹਿਬ ਹੋਰ ਤਾਂ ਕਿਸੇ ਨੂੰ ਵੜਾਇਆ ਹੀ ਨਹੀਂ ਐ ਕਿ ਸੰਜੀਵ ਲੋਟਾ ਤਾਂ ਪਹਿਲੇ ਹੀ ਤੈਸੇ ਉਹ ਵੜਾ ਦੇਣਗੇ ਐਡੀ ਕਿਹੜੀ ਗੱਲ ਆ ਵੜਾ ਦੇਣਗੇ ਕੋਈ ਗੱਲ ਨਹੀਂ ਤੁਖ ਵੜਾ ਕੋਈ ਗੱਲ ਨਹੀਂ ਮੈਨੂੰ ਥੋੜਾ ਵੜੋਣਾ ਕਰਦਗੇ ਆਪਣਾ ਪਾਰਟੀ ਆਪੇ ਸੋਚੂਗੀ ਤੇ ਚੀਫ ਮਿਨਿਸਟਰ ਸਾਹਿਬ ਨੇ ਚੁਣੇ ਸਾਹਿਬ ਸਵਾਲ ਇਸ ਕਰਕੇ ਆ ਇਸ ਤੋਂ ਪਹਿਲਾਂ ਦੇਖੋ ਤੁਸੀਂ ਵੀ ਕੈਬਨਟ ਦੇ ਵਿੱਚ ਲੰਮਾ ਸਮਾਂ ਰਹੇ ਹੋ ਬਹੁਤ ਸਾਰੇ ਤੁਹਾਡੇ ਸਾਥੀ ਬਾਹਰ ਦਾ ਰਸਤਾ ਦਿਖਾਇਆ ਉਹਨਾਂ ਦੇ ਵਿੱਚੋਂ ਨਾਮ ਚਲ ਮਾਉਣ ਕਿਸੇ ਨੇ ਲੈਣ ਚਾਹ ਕਿ ਕੈਬਨਟ ਚ ਬਾਹਰ ਜਾਂਦਾ ਕਿਤਨੇ ਕਿਤੇ ਸਵਾਲ ਉਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਉਸ ਦੇ ਕੈਰੈਕਟਰ ਨੂੰ ਲੈ ਕੇ ਉੱਠੇ ਆ ਤੁਹਾਨੂੰ ਇਸ ਵਕਤ ਬਾਹਰ ਦਾ ਰਸਤਾ ਕਿਹ ਲਈ ਤੁਸੀਂ ਆਪਣੀ ਭਾਸ਼ਾ ਚੋਂ ਉਸ ਦੀ ਬੋਲ ਇਸ ਕਰਕੇ ਸਾਹਿਬ ਮੈਂ ਖੁੱਲੀ ਕਿਤਾਬ ਦੀ ਤਰ੍ਹਾਂ ਮੇਰੀ ਕਾਰਗੁਜ਼ਾਰੀ ਜਿਹੜੀ ਹੈ ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿ ਮੈਂ 1 ਸਾਲ ਦੇ ਵਿੱਚ 11000 ਏਕੜ ਜ਼ਮੀਨ ਛੜਾਈ ਮੈਂ ਪਹਿਲਾਂ ਦੱਸਦਾ ਤੁਹਾਨੂੰ ਮੇਰੀ ਕਾਰਜਗਰੀ ਆ 2 ਸਾਲ ਦਾ ਮੇਰਾ ਕਾਰਡ ਚੈੱਕ ਕਰੋ ਮੈਂ ਐਨਆਰਆਈ ਦੇ ਕਿੰਨੇ ਕੇਸ ਆ ਲੱਗੇ ਇਸ ਕਰਕੇ ਕੋਈ ਕੋਈ ਗੱਲ ਫਿਰ ਕੀ ਹੋ ਜਾਵੇ ਇਹ ਤੁਹਾਡੇ ਵਾਸਤੇ ਸਰ ਮੇਰੇ ਲਈ ਇਹ ਕੋਈ ਚੀਜ਼ ਨਹੀਂ ਹੈ ਮੇਰੇ ਲਈ ਪੰਜਾਬ ਪਹਿਲਾਂ ਮੇਰੇ ਲਈ ਉਹਦੇ ਅੱਗੇ ਕੋਈ ਚੀਜ਼ ਨਹੀਂ ਮੈਂ ਤਾਂ ਪੰਜਾਬ ਪਹਿਲਾਂ ਪੰਜਾਬ ਵਿੱਚ ਜਾਣਾ ਚਾਹੀਦਾ ਨਾ ਨਾ ਸਰ ਮੈਂ ਤੇ ਮੈਂ ਤੇ ਆਪਣੀ ਮੈਂ ਤੇ ਸਾਡੀ ਮੈਂ ਆਪਣੀ ਗੱਲ ਕਰੂੰਗਾ ਮੇਰੇ ਮਨ ਨੂੰ ਤਸੱਲੀ ਆ ਕਿ ਪਾਰਟੀ ਨੇ ਜਿੰਨਾ ਮੈਨੂੰ ਟਾਈਮ ਦਿੱਤਾ ਕਵਲ ਵਾਸਤੇ ਮੈਂ ਆਪਣਾ 100% ਦਿੱਤਾ ਪੂਰੀ ਦੁਨੀਆ ਨੇ ਮੇਰੇ ਕੰਮ ਨੂੰ ਵੇਖਿਆ ਪੂਰੀ ਦੁਨੀਆ ਤੇ ਕਿਹਦੀ ਕੋ ਪਰਦੇਸ ਕੰਮ ਕੀਤੇ ਇਸ ਕਰਕੇ ਕੋਈ ਇਦਾਂ ਦੀ ਗੱਲ ਨਹੀਂ ਪਾਰਟੀ ਨੂੰ ਪਤਾ ਸਭ ਕੁਝ ਪਤਾ ਹੁਣ ਵੀ ਪਾਰਟੀ ਕਿਤੇ ਹੋਰ ਡਿਊਟੀ ਲਾਊਗੀ ਕਿਤੇ ਪਾਰਟੀ ਦੇ ਕੰਮਾਂ ਡਿਊਟੀ ਲਾ ਦੂਗੀ ਕਿਤੇ ਲਾ ਦੂਗੀ ਸਾਡੋ ਸੇਟ ਦਾ ਵੀ ਅਸਤੀ ਦੇ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਜਾਂ ਪਾਰਟੀ ਦੀ ਹਾਈ ਕਮਾਂਡ ਦਾ ਕੋਈ ਫੋਨ ਆਇਆ ਤੁਹਾਨੂੰ ਕਿ ਕੋਈ ਗੱਲ ਉਹਨਾਂ ਦਾ ਸਾਰਿਆਂ ਦਾ ਆ ਕੋਈ ਗੱਲ ਨਹੀਂ ਸਭ ਨੇ ਕਿਹਾ ਵੀ ਤਗੜੇ ਹੋ ਜਾਓ ਤੁਹਾਨੂੰ ਹੋਰ ਕੁਝ ਪਾਰਟੀ ਦੇ ਵਿੱਚ ਜ਼ਿੰਮੇਵਾਰ ਉਹ ਐਡੇ ਕਬਰਾਂ ਵਾਲੇ ਦੀ ਆਪਾਂ ਤੂੰ ਕਬਰਾ ਦਾਂ ਪੰਜਾਬ ਆ ਪੰਜਾਬ ਲਈ ਲੜਨਾ ਆ ਲੋਕ ਨਹੀਂ ਗੱਲ ਤੁਸੀਂ ਤੁਸੀਂ ਸਪੀਕਰ ਫੋਨ ਕਰਦੇ ਸੀ ਮੁੱਖ ਮੰਤਰੀ ਕਿਹਾ ਕੁਝ ਮੰਤਰੀ ਰਹਿੰਦੇ ਆ ਲੋਕ ਸਭਾ ਲੜੀ ਤੁਸੀਂ ਉਸ ਟਾਈਮ ਤੇ ਮੰਤਰੀ ਸੀਗੇ ਜਦ ਸਾਹਿਬ ਮੈਂ ਮੰਤਰੀ ਰਹਿੰਦਾ ਸੈਕਰੀਫਾਈਸ ਤੁਸੀਂ ਗਿਣਾ ਹੀ ਰਹੇ ਹੋ ਮੰਤਰੀ ਰਹਿੰਦੇ ਜਸਟ ਕਰਨਾ ਕਿੱਡਾ ਸੋਧੋ ਮੈਂ ਮੰਤਰੀ ਰਹਿੰਦਿਆਂ ਲੋਕ ਸਭਾ ਲੜੀ ਪਾਰਟੀ ਦੇ ਕਹਿੰਦੇ ਮੈਂ ਲੜੀ ਪੂਰੀ 24 ਜਹਾਜ ਵੋਟ ਹੋਪੈਂਦੀ ਦੀ ਆਪਾਂ ਲੋਕ ਸਭਾ ਚੱਲ ਜਾਣਾ ਹੈ ਪਾਰਟੀ ਦਾ ਹੁਕਮ ਹੈ ਮੈਂ ਅੱਜ ਤੱਕ ਤਿੰਨਾਂ ਸਾਲਾਂ ਚ ਕਦੀ ਕੋਈ ਫਾਈਲ ਸਾਡਾ ਹੱਥ ਤੇ ਨਹੀਂ ਗਿਆ ਸਮਝਦੇ ਕਦੀ ਕੱਦ ਮੇਰੀ ਜ਼ਿੰਦਗੀ ਬੜੀ ਸਾਦੀ ਵਧੀਆ ਆਪਣੇ ਆਦਮ ਵਾਲੀ ਆ ਮੈਂ ਕੰਮ ਕਾਂਜ 'ਚ ਵਿਸ਼ਵਾਸ ਰੱਖਦਾ ਹੁਣ ਵੀ ਪਾਰਟੀ ਜਿੱਥੇ ਕੰਮ ਲਾਊਗੀ ਤਾਂ ਨੂੰ ਫਿਰ ਗੱਲ ਕੇ ਦਿਖਾਵਾਂਗੇ ਕੋਈ ਗੱਲ ਨਹੀਂ ਏਡੀ ਦੀ ਬੱਟੀ ਕੋਈ ਕੋਈ ਚੱਕਰ ਨਹੀਂ ਪਾਰਟੀ ਦਾ ਨਾਲ 24 ਘੰਟੇ ਨਾਲ ਹੈ ਸਰ ਮੰਨਤੇ ਦੀ ਲਾਉਣ ਵਾਲੇ ਪੰਜਾਬ ਦੇ ਨਾਲ ਪੰਜਾਬ ਲਈ ਆਏ ਆਪਣੇ ਬੱਚੇ ਛੱਡ ਕੇ ਆਏ ਉੱਥੋਂ ਸਰ ਜਿੰਨਾ ਚਿਰ ਤੱਕ ਪੰਜਾਬ ਦੀ ਕਾਂ ਕਲਪ ਦੀ ਉਹਨਾਂ ਚਿਰ ਤੱਕ ਪੰਜਾਬ ਦੇ ਵਿੱਚ ਪੰਜਾਬ ਦੀ ਜੱਦੋਂ ਜੈਦ ਆਪਣੀ ਜਾਰੀ ਰੱਖਾਂਗੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਸਰ 2 ਮਿੰਟ ਦਾ ਕਰੂ ਸਾਰਿਆਂ ਦੇ ਕੰਮ ਆ ਜੀ से? मैं तारहीं तारहीं। दे, किसी Hence, लिए नहीं नहीं कोई काम नहीं था देखिए पार्टी ने मेरे को मेरे मुख्यमंत्री जी ने बोला कि आपको और जगह कोई काम दे रहे मैं ठीक है कोई बात नहीं तो मेरे लिए तो मैंने पहले भी कई बार आपको बोला कि मेरे लिए मंत्री पद कुछ भी उन्नी अहमियत नहीं रखती जितना पंजाब मेरे लिए अहमियत रखता और मैं अमेरिका की सिटीजनशिप छोड़ के पंजाब के लिए आया आऊँ मेरे बच्चे उधर ही है बच्चे अपने छोड़ के इधर आया हूँ चौबी घंटे काम करता हूँ मैं दस साल पार्टी में काम किया मैंने एक छुट्टी नहीं की एक घंटे की छुट्टी नहीं ली रात दिन काम करता हूँ अब भी कम करता रहूंगा इसमें इस क्या है यार जब एक दिया है या लिया है हो गया और पूछ क्या उन्होंने जो भी पार्टी काम देगी काम करेंगे ਕਾਪੀ ਜੋ ਵੀ ਕੰਮ ਦੇਗੀ ਹਮ ਕੰਮ ਕਰੇਗੇ ਕੋਈ ਬਾਤ ਐਸੀ ਕੋਈ ਬਾਤ ਠੀਕ